ਹੋ ਰਹੇ ਖੜੇ ਹੋ ਰਹੇ ਨੇ। ਮੁੱਖ ਮੰਤਰੀ ਦਾ ਕੱਦ ਬੁੱਤ ਸਭ ਤੋਂ ਉੱਚਾ ਹੁੰਦਾ, ਚਾਹੇ ਉਹ ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਤੁਸੀਂ ਉਹਦੇ ਵਿਰੋਧੀ ਵੀ ਹੋਵੋ, ਪਰ ਮੁੱਖ ਮੰਤਰੀ ਦੇ ਸੱਟ ਲੱਗੀ ਤੇ ਲੋਕਾਂ ਨੇ ਚੁਟਕਲਾ ਬਣਾਇਆ ਕਿ ਦਾਰੂ ਪੀ ਕੇ ਡਿੱਗ ਗਿਆ। ਤੁਸੀਂ ਉਹਨਾਂ ਦੇ ਸੱਟ ਜਿਵੇਂ ਵੀ ਲੱਗੀ, ਉਹ ਬਿਮਾਰ ਹੋਏ, ਅਸੀਂ ਤਾਂ ਆਸ ਕਾਮਨਾ ਕੀਤੀ ਕਿ ਉਹ ਠੀਕ ਹੋਣ, ਤੰਦਰੁਸਤ ਰਹਿਣ, ਉਹਨਾਂ ਦਾ ਪਰਿਵਾਰ ਵੀ ਤੰਦਰੁਸਤ ਰਹੇ। ਸਾਰਾ ਪੰਜਾਬ ਸਾਡਾ ਹੈ। ਸਾਡਾ ਵਿਰੋਧ ਕਿਸੇ ਦੇ ਨਾਲ ਵਿਚਾਰਾਂ ਦਾ, ਨੀਤੀਆਂ ਦਾ ਵਿਰੋਧ ਹੈ, ਕਿਸੇ ਨਾਲ ਨਿੱਜੀ ਵਿਰੋਧ ਨਹੀਂ ਹੈ। ਪਰ ਜੇਕਰ ਜੇ ਕਿਤੇ ਤੁਹਾਡੇ ਤੇ ਸਵਾਲ ਇਹ ਲੱਗ ਰਹੇ ਨੇ ਕਿ ਆਹ ਬੰਦਾ ਸ਼ਰਾਬ ਪੀ ਕੇ ਡਿੱਗਿਆ ਜਾਂ ਕੀ ਡਿੱਗਿਆ, ਤਾਂ ਤੁਹਾਨੂੰ ਆਪਦੇ ਗਿਰੇਬਾਨ 'ਚ ਦੇਖਣਾ ਪਊਗਾ ਕਿ ਲੋਕ ਇਸ ਤਰ੍ਹਾਂ ਦੇ ਸਵਾਲ ਕਰ ਕੀ ਰਹੇ ਨੇ। ਹਾਲ ਇਹ ਹੋਇਆ, ਅਸੀਂ ਕੱਲ ਵੀ ਕਿਹਾ ਕਿ ਇੱਥੋਂ ਦੇ ਪ੍ਰਸ਼ਾਸਨ ਨੂੰ ਇਹ ਤਾਂ ਸਪਸ਼ਟ ਹੈ ਕਿ ਮੁੱਖ ਮੰਤਰੀ ਨੇ ਕਿਹਾ ਹੋਇਆ ਕਿ ਮੇਰੇ ਨਾਲ ਮੀਟਿੰਗ ਨਹੀਂ ਕਰਾਉਣੀ ਕੋਈ ਇੱਥੋਂ। ਦੂਜਾ, ਜੋ ਮੁੱਖ ਮੰਤਰੀ ਦਾ ਪੋਲੀਟੀਕਲ ਸੀਨ ਪੰਜਾਬ 'ਚ ਬਣਿਆ ਹੋਇਆ, ਚਰਚਾ ਹੁਣ ਘਰਾਂ 'ਚ ਕਿ ਭਗਵੰਤ ਮਾਨ ਨੇ ਰਹਿਣਾ ਕਿ ਨਹੀਂ ਰਹਿਣਾ। ਪਿੱਛੇ ਗੱਲਾਂ ਚੱਲ ਪਈਆਂ ਕਿ ਕੁਲਤਾਰ ਸੰਧਵਾਂ ਨੂੰ ਬਣਾਉਣ ਜਾ ਰਹੇ ਨੇ, ਉਹ ਕਹਿੰਦਾ ਅਫਵਾਹ ਹੈ। ਅਫਵਾਹ ਹੋਣ, ਪਰ ਜੇ ਗੱਲ ਚੱਲੀ ਹੈ ਤਾਂ ਕਿਤੇ ਨਾ ਕਿਤੇ ਧੂਆਂ ਦਾ ਅੱਗ ਹੋਵੇ ਤਾਂ ਧੂਆਂ ਵੀ ਕਿਤੇ ਹੋਣਾ ਹੀ ਹੋਣਾ। ਇਸ ਕਰਕੇ ਇਸ ਪੋਲੀਟੀਕਲੀ ਰਾਜਨੀਤਿਕ ਤੌਰ ਤੇ ਵੱਡੀ ਗੜਬੜ ਹੈ ਪੰਜਾਬ 'ਚ ਇਸ ਵੇਲੇ। ਉਹ ਸਾਰਾ ਜਿਹੜਾ ਦਿੱਲੀ ਤੋਂ ਕਾਰੋਬਾਰ ਚੱਲ ਰਿਹਾ ਸੀ, ਉਸ ਨੂੰ ਜਿੰਨਾ ਕੁ ਵੀ ਪੰਜਾਬ ਸੀ ਉਹਦੇ ਵਿੱਚ ਵੀ ਕੈਪਚਰ ਕਰਨ ਦਾ ਇੱਕ ਸਵਾਲ ਬਣਿਆ ਹੋਇਆ। ਨੈਤਿਕ ਤੌਰ ਤੇ ਕਈ ਸਵਾਲ ਵੱਡੇ ਲੀਡਰਾਂ ਤੇ ਖੜੇ ਹੋ ਰਹੇ ਖੜੇ ਹੋ ਰਹੇ ਨੇ। ਮੁੱਖ ਮੰਤਰੀ ਦਾ ਕੱਦ ਬੁੱਤ ਸਭ ਤੋਂ ਉੱਚਾ ਹੁੰਦਾ, ਚਾਹੇ ਉਹ ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਤੁਸੀਂ ਉਹਦੇ ਵਿਰੋਧੀ ਵੀ ਹੋਵੋ, ਪਰ ਮੁੱਖ ਮੰਤਰੀ ਦੇ ਸੱਟ ਲੱਗੀ ਤੇ ਲੋਕਾਂ ਨੇ ਚੁਟਕਲਾ ਬਣਾਇਆ ਕਿ ਦਾਰੂ ਪੀ ਕੇ ਡਿੱਗ ਗਿਆ। ਤੁਸੀਂ ਉਹਨਾਂ ਦੇ ਸੱਟ ਜਿਵੇਂ ਵੀ ਲੱਗੀ, ਉਹ ਬਿਮਾਰ ਹੋਏ, ਅਸੀਂ ਤਾਂ ਆਸ ਕਾਮਨਾ ਕੀਤੀ ਕਿ ਉਹ ਠੀਕ ਹੋਣ, ਤੰਦਰੁਸਤ ਰਹਿਣ, ਉਹਨਾਂ ਦਾ ਪਰਿਵਾਰ ਵੀ ਤੰਦਰੁਸਤ ਰਹੇ। ਸਾਰਾ ਪੰਜਾਬ ਸਾਡਾ ਹੈ। ਸਾਡਾ ਵਿਰੋਧ ਕਿਸੇ ਦੇ ਨਾਲ ਵਿਚਾਰਾਂ ਦਾ, ਨੀਤੀਆਂ ਦਾ ਵਿਰੋਧ ਹੈ, ਕਿਸੇ ਨਾਲ ਨਿੱਜੀ ਵਿਰੋਧ ਨਹੀਂ ਹੈ। ਪਰ ਜੇਕਰ ਜੇ ਕਿਤੇ ਤੁਹਾਡੇ ਤੇ ਸਵਾਲ ਇਹ ਲੱਗ ਰਹੇ ਨੇ ਕਿ ਆਹ ਬੰਦਾ ਸ਼ਰਾਬ ਪੀ ਕੇ ਡਿੱਗਿਆ ਜਾਂ ਕੀ ਡਿੱਗਿਆ, ਤਾਂ ਤੁਹਾਨੂੰ ਆਪਦੇ ਗਿਰੇਬਾਨ 'ਚ ਦੇਖਣਾ ਪਊਗਾ ਕਿ ਲੋਕ ਇਸ ਤਰ੍ਹਾਂ ਦੇ ਸਵਾਲ ਕਰ ਕੀ ਰਹੇ ਨੇ। ਤਾਂ ਨੈਤਿਕ ਤੌਰ ਤੇ ਕਿਸੇ ਲੀਡਰ ਦਾ ਕੱਦ ਬੁੱਤ ਐਡਾ ਉੱਚਾ ਹੋਵੇ ਕਿ ਇਸ ਤਰ੍ਹਾਂ ਦਾ ਸਵਾਲ ਲਾਉਣ ਤੋਂ ਪਹਿਲਾਂ ਉਹ ਸੌ ਵਾਰੀ ਸੋਚਣ, ਆਪ ਸਹੁੰ ਦੇਣ ਕਿ ਆਹ ਗੱਲ ਨਹੀਂ ਹੋ ਸਕਦੀ, ਹੋਰ ਜੋ ਮਰਜ਼ੀ ਹੋਵੇ। ਇੱਥੇ ਗੱਲ ਉਲਟ ਹੋਈ ਹੋਈ ਆ। ਸੈਂਟਰ ਦੇ ਨਾਲ ਜਿਹਦੇ ਚੋਂ ਇਹ ਲੜਾਈ ਮੇ ਨਿਕਲਦੀ ਹੈ ਕਿ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰਾਉਣੀ ਹੈ, ਲਗਾਤਾਰ ਗੱਲ ਹੋ ਰਹੀ ਹੈ ਕਿ ਅਮਿਤ ਸ਼ਾਹ ਦੇ ਅੱਗੇ ਗੋਡੇ ਟੇਕੇ ਹੋਏ ਨੇ। ਇਸ ਕਰਕੇ ਪੈਸਾ ਸੈਂਟਰ ਦਾ ਲੈਣ ਵਾਸਤੇ ਆ ਪੀਐਮ ਸ਼੍ਰੀ ਦੇ ਨਾਲ, ਸਮਗਰਾ ਦੇ ਨਾਲ, ਆ ਪੰਜਾਬ ਦਾ ਰੂਰਲ ਰੂਰਲ ਡਿਵੈਲਪਮੈਂਟ ਫੰਡ ਹੋਵੇ, ਜਦੋਂ ਬਾਂਹ ਮਰੋੜਦੇ ਨੇ ਓਨਾ ਕੁ ਝੁਕਾ ਲੈਂਦੇ ਨੇ, ਓਨਾ ਕੁ ਫੰਡ ਆ ਜਾਂਦਾ। ਇਸ ਤਰ੍ਹਾਂ ਦੇ ਅਸਥਿਰਤਾ ਵਾਲੇ ਮਾਹੌਲ 'ਚ ਜੇ ਅਸੀਂ ਕਹੀਏ ਇੱਕ ਇੱਕ ਦਿਨ ਦੀਆਂ ਰੈਲੀਆਂ 'ਚੋਂ ਅਸੀਂ ਆ ਇਸ ਐਨਪੀਐਸ ਤੇ ਹੁਣ ਆ ਜਿਹੜਾ ਯੂਪੀਐਸ ਦਾ ਆ, ਇਸ ਨੂੰ ਅਸੀਂ ਪਿੱਛੇ ਸੱਟ ਲਾਂਗੇ। ਲੜਾਈ ਕਿਤੇ ਔਖੀ ਤੇ ਕਿਤੇ ਲੰਮੀ ਆ ਸਾਥੀਓ।
ਇਸ ਕਰਕੇ ਸਾਡੀ ਇਹ ਤਿੰਨ ਦਿਨਾਂ ਦਾ ਮੋਰਚਾ, ਅਸੀਂ ਇੱਕ ਫੌਜੀ ਮਸ਼ਕ ਕੀਤੀ ਹੈ, ਇੱਕ ਡਰਿੱਲ ਕੀਤੀ ਆ। ਇਹ ਡਰਿੱਲ ਇਸ ਗੱਲ ਦੀ ਆ ਕਿ ਤਿੰਨ ਦਿਨ ਦੀ ਤਾਂ ਪ੍ਰੈਕਟਿਸ ਹੀ ਹੈ, ਤੀਹ ਦਿਨਾਂ 'ਚ ਵੀ ਬਦਲਣਗੇ, ਇਹ ਅਣਮਿੱਥੇ ਸਮੇਂ ਦੇ ਵਿੱਚ ਵੀ ਬਦਲਣਗੇ। ਇਹ ਮੋਰਚੇ ਸੰਗਰੂਰ 'ਚ ਨਹੀਂ, ਪੰਜਾਬ ਦੇ ਇਕੱਲੇ ਇਕੱਲੇ ਬਹੁਤ ਸਾਰੇ ਜ਼ਿਲ੍ਹਿਆਂ 'ਚ ਲੱਗਣਗੇ।
ਪੱਕੇ ਮੋਰਚੇ ਲਾਵਾਂਗੇ, ਪੁਰਾਣੀ ਪੈਨਸ਼ਨ ਪਾਵਾਂਗੇ। ਪੱਕੇ ਮੋਰਚੇ ਲਾਵਾਂਗੇ, ਪੁਰਾਣੀ ਪੈਨਸ਼ਨ ਪਾਵਾਂਗੇ।
ਦੂਜਾ, ਗੱਲਬਾਤ ਲਈ ਜਦੋਂ ਪ੍ਰਸ਼ਾਸਨ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।